ਜਦੋਂ 1992 ਦੇ ਵਿੱਚ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ, ਇੱਕ ਗੱਲ ਚੇਤੇ ਰੱਖਿਓ ਮਲੇਰਕੋਟਲੇ ਵਾਲਿਓ, ਸਾਰੇ ਲੀਡਰਾਂ ਦੀਆਂ ਜ਼ਬਾਨਾਂ ਵੱਢੀਆਂ ਗਈਆਂ, ਕਿਸੇ ਦੇ ਵਿੱਚ ਜੁਰਤ ਨਹੀਂ ਪਈ ਕਿ ਇਹ ਗੱਲ ਪਾਰਲੀਮੈਂਟ ਦੇ ਵਿੱਚ ਕਹਿ ਸਕਣ ਕਿ ਤੁਸੀਂ ਕੌਣ ਹੁੰਦੇ ਹੋ ਬਾਬਰੀ ਮਸਜਿਦ ਨੂੰ ਸ਼ਹੀਦ ਕਰਨ ਵਾਲੇ। ਸਿਰਫ ਇੱਕੋ ਇੱਕ ਜਰਨੈਲ ਆ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹਨੇ ਮੋਦੀ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਕਿਹਾ ਕਿ ਤੁਸੀਂ ਕੌਣ ਹੁੰਦੇ ਹੋ ਬਾਬਰੀ ਮਸਜਿਦ ਨੂੰ ਸ਼ਹੀਦ ਕਰਨ ਵਾਲੇ। ਤੇ ਅੱਜ ਉਸੇ ਮੋਦੀ ਨੂੰ ਅਸੀਂ ਕਹਿਣੇ ਆ, ਜੇ ਹੈ ਹਿੰਮਤ ਇੱਥੇ ਕਿਸੇ ਮਸਜਿਦ ਨੂੰ, ਮੰਦਿਰ ਨੂੰ ਹੱਥ ਲਾ ਕੇ ਦਿਖਾ, ਫੇਰ ਤੈਨੂੰ ਦੱਸਾਂਗੇ ਅਸੀਂ। ਆ ਗੰਦੀ ਰਾਜਨੀਤੀ ਅਸੀਂ ਹਿੰਦੁਸਤਾਨ ਦੇ ਵਿੱਚ ਨਹੀਂ ਹੋਣ ਦੇਵਾਂਗੇ। ਤੇ ਆ ਮੀਤ ਹੇਅਰ ਨੂੰ ਮੈਂ ਮਲੇਰਕੋਟਲੇ ਖੜ ਕੇ ਕਹਿਣਾ, ਮੀਤ ਹੇਅਰ ਕਹਿੰਦਾ ਸੀ, ਕਹਿੰਦਾ ਮੇਰੇ ਮੁਕਾਬਲੇ ਦੇ ਵਿੱਚ ਨਹੀਂ ਹੈਗਾ ਕੋਈ। ਤੇ ਹੁਣ ਮੀਤ ਹੇਅਰ ਨੂੰ 4 ਜੂਨ ਨੂੰ ਦੱਸਾਂਗੇ ਵੀ ਜੇ ਨਾ ਤੇਰੀ ਧੌਣ ਦੇ ਉੱਤੇ ਗੋਡਾ ਰੱਖਿਆ ਲੈ, ਸਾਨੂੰ ਨਾ ਕਹੀਂ। ਸਮੇਂ ਦੀਆਂ ਸਰਕਾਰਾਂ ਨੂੰ ਸਵਾਲ ਕਰੋ ਕਿ ਅਸੀਂ ਵੀ ਪੜ੍ਹੇ ਲਿਖੇ ਆ, ਡਿਗਰੀਆਂ ਹੱਥਾਂ ਦੇ ਵਿੱਚ ਰੱਖੋ। ਆ ਜਦੋਂ ਮੀਤ ਹੇਅਰ ਵਰਗੇ ਜਾਂ ਹੋਰ ਆਉਂਦੇ ਆ ਝਾੜੂ ਚੱਪਿਆਂ ਵਾਲੇ, ਇਹਨਾਂ ਨੂੰ ਦਿਖਾਓ ਡਿਗਰੀਆਂ ਵੀ ਸਾਨੂੰ ਨੌਕਰੀਆਂ ਚਾਹੀਦੀਆਂ ਨੇ, ਨੌਕਰੀਆਂ, ਸਾਨੂੰ ਗੱਲਾਂ ਦਾ ਕੜਾਹ ਨਹੀਂ ਚਾਹੀਦਾ ਤੁਹਾਡੀਆਂ ਦਾ। ਨਾਰੇ ਤਕਬੀਰ!
ਅੱਲਾਹੁ ਅਕਬਰ!
ਜਾਣੀ ਚਾਹੀਦੀ ਆ।
ਜਾਊਗੀ।
ਨਾਰੇ ਤਕਬੀਰ!
ਅੱਲਾਹੁ ਅਕਬਰ!
ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ।
ਅੱਜ ਮਲੇਰਕੋਟਲੇ ਦੇ ਵਿੱਚ ਉਹ ਯੋਧਾ ਆਇਆ, ਜਦੋਂ 1992 ਦੇ ਵਿੱਚ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ, ਤਾਂ ਸਾਰੇ ਲੀਡਰਾਂ ਦੀਆਂ ਜ਼ਬਾਨਾਂ ਵੱਢੀਆਂ ਗਈਆਂ ਸੀ। ਇੱਕ ਗੱਲ ਚੇਤੇ ਰੱਖਿਓ ਮਲੇਰਕੋਟਲੇ ਵਾਲਿਓ, ਸਾਰੇ ਲੀਡਰਾਂ ਦੀਆਂ ਜ਼ਬਾਨਾਂ ਵੱਢੀਆਂ ਗਈਆਂ, ਕਿਸੇ ਦੇ ਵਿੱਚ ਜੁਰਤ ਨਹੀਂ ਪਈ ਕਿ ਇਹ ਗੱਲ ਪਾਰਲੀਮੈਂਟ ਦੇ ਵਿੱਚ ਕਹਿ ਸਕਣ ਕਿ ਤੁਸੀਂ ਕੌਣ ਹੁੰਦੇ ਹੋ ਬਾਬਰੀ ਮਸਜਿਦ ਨੂੰ ਸ਼ਹੀਦ ਕਰਨ ਵਾਲੇ। ਕਿਸੇ ਨੇ ਇਹ ਗੱਲ ਆਖੀ? ਦੱਸੋ ਮੈਨੂੰ। ਸਿਰਫ ਇੱਕੋ ਇੱਕ ਜਰਨੈਲ ਆ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹਨੇ ਮੋਦੀ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਕਿਹਾ ਕਿ ਤੁਸੀਂ ਕੌਣ ਹੁੰਦੇ ਹੋ ਬਾਬਰੀ ਮਸਜਿਦ ਨੂੰ ਸ਼ਹੀਦ ਕਰਨ ਵਾਲੇ। ਆ ਗੰਦੀ ਰਾਜਨੀਤੀ ਅਸੀਂ ਹਿੰਦੁਸਤਾਨ ਦੇ ਵਿੱਚ ਨਹੀਂ ਹੋਣ ਦੇਵਾਂਗੇ। ਜੇ ਰਾਜਨੀਤੀ ਕਰਨੀ ਆ ਤਾਂ ਵਿਕਾਸ ਦੇ ਨਾਮ ਤੇ ਰਾਜਨੀਤੀ ਕਰੋ। ਜੇ ਰਾਜਨੀਤੀ ਕਰਨੀ ਆ ਤਾਂ ਆਪਦੇ ਕੰਮ ਗਿਣਾਓ ਕਿ ਅਸੀਂ ਆਹ ਕੰਮ ਕੀਤੇ ਆ, ਇਸ ਕੰਮ ਨੂੰ ਸਾਨੂੰ ਵੋਟਾਂ ਪਾਓ, ਨਾ ਕਿ ਧਰਮ ਦੇ ਨਾਂ ਤੇ ਗੰਦੀ ਰਾਜਨੀਤੀ ਕਰੋ। ਤੇ ਅੱਜ ਉਸੇ ਮੋਦੀ ਨੂੰ ਅਸੀਂ ਕਹਿਣੇ ਆ, ਜੇ ਹੈ ਹਿੰਮਤ ਇੱਥੇ ਕਿਸੇ ਮਸਜਿਦ ਨੂੰ, ਮੰਦਿਰ ਨੂੰ ਹੱਥ ਲਾ ਕੇ ਦਿਖਾ, ਫੇਰ ਤੈਨੂੰ ਦੱਸਾਂਗੇ ਅਸੀਂ। ਕਿਉਂਕਿ ਹੁਣ ਸਿੱਖ ਕੌਮ ਵੀ ਜਾਗੀ ਹੋਈ ਆ, ਹੁਣ ਸਾਡੇ ਹਿੰਦੂ ਭਰਾ ਵੀ ਜਾਗੇ ਹੋਏ ਆ, ਹੁਣ ਸਾਡੇ ਮੁਸਲਮਾਨ ਭਰਾ ਵੀ ਜਾਗੇ ਹੋਏ ਆ।
ਹੁਣ ਇੱਥੇ ਮਲੇਰਕੋਟਲੇ ਦੇ ਵਿੱਚ ਬਹੁਤ ਸਾਰੇ ਪਾਰਟੀਆਂ ਵਾਲੇ ਆਉਣਗੇ, ਜਿਹੜੇ ਤੁਹਾਨੂੰ ਲਾਲਚ ਦੇਣਗੇ ਕਿ 1000 ਰੁਪਈਆ ਮਹੀਨੇ ਦਾ ਤੁਹਾਡੇ ਅਕਾਊਂਟਾਂ ਦੇ ਵਿੱਚ ਪਾਵਾਂਗੇ। ਉਹਨਾਂ ਨੂੰ ਸਵਾਲ ਕਰਿਓ ਵੀ ਅਸੀਂ ਮੰਗਤੇ ਥੋੜ੍ਹੀ ਆਂ, ਉਹ ਅਸੀਂ ਮੰਗਤੇ ਥੋੜ੍ਹੀ ਆਂ ਜਿਹੜਾ ਤੁਸੀਂ ਸਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵੋਗੇ। ਉਹਨਾਂ ਨੂੰ ਆਖੋ ਕਿ ਸਾਡੇ ਨੌਜਵਾਨਾਂ ਨੂੰ ਨੌਕਰੀਆਂ ਦਿਓ, ਸਾਡੇ ਮੁੰਡਿਆਂ ਨੂੰ ਨੌਕਰੀਆਂ ਦਿਓ, ਸਾਡੇ ਮੁੰਡੇ ਆਪੇ ਨੌਕਰੀਆਂ ਕਰਕੇ ਕੁੱਲੀ ਤੋਂ ਮਹਿਲ ਬਣਾ ਲੈਣਗੇ। ਓਏ ਅਸੀਂ 1000 ਰੁਪਈਆ ਨਹੀਂ ਮੰਗਦੇ, ਅਸੀਂ ਫ੍ਰੀ ਆਟਾ ਦਾਲ ਨਹੀਂ ਮੰਗਦੇ, ਅਸੀਂ ਨੌਕਰੀਆਂ ਮੰਗਦੇ ਆਂ। ਇੱਕ ਗੱਲ ਮੈਂ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਆ। ਇੱਥੇ ਮੇਰੇ ਭਰਾ ਮੁਸਲਮਾਨ ਵੱਧ ਗਿਣਤੀ ਦੇ ਵਿੱਚ ਖੜ੍ਹੇ ਨੇ। ਭਰਾਵੋ, ਪਿੰਡ ਢੱਡੇਵਾੜਾ ਦੇ ਵਿੱਚ ਜਾ ਕੇ ਦੇਖ ਲਓ, ਸਾਰੇ ਮੁਸਲਮਾਨ ਭਰਾ ਰਹਿੰਦੇ ਆ। ਉਸ ਪਿੰਡ ਨੂੰ ਇੱਕ ਵੀ ਬੰਦੇ ਨੂੰ ਸਰਕਾਰੀ ਨੌਕਰੀ ਨਹੀਂ ਦਿੱਤੀ ਇਹਨਾਂ ਸਰਕਾਰਾਂ ਨੇ। ਪਿੰਡ ਢੱਡੇਵਾੜਾ ਦੇ ਵਿੱਚ ਇੱਕ ਵੀ ਨੌਜਵਾਨ ਦੇ ਕੋਲ ਸਰਕਾਰੀ ਨੌਕਰੀ ਨਹੀਂ ਹੈਗੀ। ਮੈਂ ਪੁੱਛਣਾ ਚਾਹੁੰਦਾ ਸਰਕਾਰਾਂ ਤੋਂ ਕਿ ਉਸ ਪਿੰਡ ਦੇ ਨੌਜਵਾਨ ਪੜ੍ਹੇ ਲਿਖੇ ਨਹੀਂ ਹੈਗੇ? ਨਾ ਉਸ ਪਿੰਡ ਦੇ ਵਿੱਚ ਕੋਈ ਚੰਗੀ ਸਿੱਖਿਆ ਦਿੱਤੀ ਗਈ ਆ। ਸਮੇਂ ਦੀਆਂ ਸਰਕਾਰਾਂ ਨੂੰ ਸਵਾਲ ਕਰੋ ਕਿ ਅਸੀਂ ਵੀ ਪੜ੍ਹੇ ਲਿਖੇ ਆ, ਡਿਗਰੀਆਂ ਹੱਥਾਂ ਦੇ ਵਿੱਚ ਰੱਖੋ। ਆ ਜਦੋਂ ਮੀਤ ਹੇਅਰ ਵਰਗੇ ਜਾਂ ਹੋਰ ਆਉਂਦੇ ਆ ਝਾੜੂ ਚੱਪਿਆਂ ਵਾਲੇ, ਇਹਨਾਂ ਨੂੰ ਦਿਖਾਓ ਡਿਗਰੀਆਂ ਵੀ ਸਾਨੂੰ ਨੌਕਰੀਆਂ ਚਾਹੀਦੀਆਂ ਨੇ, ਨੌਕਰੀਆਂ, ਸਾਨੂੰ ਗੱਲਾਂ ਦਾ ਕੜਾਹ ਨਹੀਂ ਚਾਹੀਦਾ ਤੁਹਾਡੀਆਂ ਦਾ। ਇਹਨਾਂ ਦੇ ਪੱਲੇ ਭਰਾਵੋ ਸਿਰਫ ਗੱਲਾਂ ਨੇ, ਗੱਲਾਂ। ਗੱਲਾਂ ਤੋਂ ਬਿਨਾਂ ਇਹਨਾਂ ਦੇ ਪੱਲੇ ਕੱਖ ਨਹੀਂ। ਇਹਨਾਂ ਨੂੰ ਨਾ ਟੋਟਕੇ ਆਉਂਦੇ ਆ, ਗੱਡੀ ਦੇ ਵਿੱਚ ਬਹਿ ਗਏ, ਰੋਟੀ ਤੇ ਅੰਬ ਦੇ ਅਚਾਰ ਦੀ ਫਾੜੀ ਰੱਖ ਲਈ, ਉਹ ਖਾ ਕੇ ਤੁਹਾਨੂੰ ਦਿਖਾਤਾ ਵੀ ਅਸੀਂ ਬਹੁਤ ਡਾਊਨ ਟੂ ਅਰਥ ਹਾਂ। ਜਾਂ ਇੱਥੇ ਖੇਤ ਦੇ ਵਿੱਚ ਖੜ੍ਹ ਜਾਣਗੇ, ਵੱਟਾਂ ਤੇ ਖੜ੍ਹ ਕੇ ਵੀਡੀਓ ਪਾ ਦੇਣਗੇ। ਇਹਨਾਂ ਨੂੰ ਪੁੱਛੋ ਕਿ ਦਿਖਾਓ ਕਿੱਥੇ ਆ 43,000 ਨੌਕਰੀਆਂ ਤੁਹਾਡੀਆਂ। ਪੁੱਛੋ ਇਹਨਾਂ ਨੂੰ ਵੀ ਕਿੱਥੇ ਆ ਨੌਕਰੀਆਂ 43,000, ਦਿਖਾਓ ਸਾਨੂੰ। ਆ ਐਮਐਸਪੀ ਦੇਣ ਦੀ ਗੱਲ ਕਰਦੀ ਸੀ, ਪੁੱਛੋ ਕਿੱਥੇ ਆ ਐਮਐਸਪੀ। ਸੋ ਸਵਾਲ ਕਰਿਆ ਕਰੋ ਇਹਨਾਂ ਨੂੰ, ਸਵਾਲ ਕਰੋ ਵੀ ਸਾਨੂੰ ਨੌਕਰੀਆਂ ਚਾਹੀਦੀਆਂ, ਸਾਨੂੰ ਵਿਕਾਸ ਚਾਹੀਦਾ, ਤਾਂ ਤੁਹਾਨੂੰ ਵੋਟਾਂ ਪਾਵਾਂਗੇ। ਤੇ ਆ ਮੀਤ ਹੇਅਰ ਨੂੰ ਮੈਂ ਮਲੇਰਕੋਟਲੇ ਖੜ੍ਹ ਕੇ ਕਹਿਣਾ, ਮੀਤ ਹੇਅਰ ਕਹਿੰਦਾ ਸੀ, ਕਹਿੰਦਾ ਮੇਰੇ ਮੁਕਾਬਲੇ ਦੇ ਵਿੱਚ ਨਹੀਂ ਹੈਗਾ ਕੋਈ। ਤੇ ਹੁਣ ਮੀਤ ਹੇਅਰ ਨੂੰ 4 ਜੂਨ ਨੂੰ ਦੱਸਾਂਗੇ ਵੀ ਜੇ ਨਾ ਤੇਰੀ ਧੌਣ ਦੇ ਉੱਤੇ ਗੋਡਾ ਰੱਖਿਆ ਲੈ ਸਾਨੂੰ ਨਾ ਕਹੀਂ। ਹੁਣ ਦੋਹੇ ਹੱਥ ਖੜ੍ਹੇ ਕਰਕੇ ਜੈਕਾਰਾ ਗਜਾਊਂਗਾ, ਵਿਰੋਧੀਆਂ ਨੂੰ ਵੀ ਪਤਾ ਚੱਲ ਜਾਏ ਤੇ ਬਾਈ ਦੀਪ ਸਿੱਧੂ ਵੀ ਉੱਪਰ ਬੈਠਾ ਦੇਖ ਰਿਹਾ ਹੋਣਾ, ਬਾਈ ਦੀਪ ਸਿੱਧੂ ਨੂੰ ਵੀ ਪਤਾ ਲੱਗ ਜਾਏ, ਬਾਈ ਦੀਪ ਸਿੱਧੂ ਵੀ ਖੁਸ਼ ਹੋਵੇ ਕਿ ਐਤਕੀਂ ਸੰਗਰੂਰ ਦੇ ਵਿੱਚ ਤੂਫਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਹੱਕ ਦੇ ਵਿੱਚ ਆਇਆ ਹੋਇਆ। ਬੋਲੇ ਸੋ ਨਿਹਾਲ, ਨਾਰੇ ਤਕਬੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।